ਹਾਂਜੀ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਜੀ ਪੰਦਰਾਂ ਜ਼ੀਰੋ ਨੌਂ, ਸਤਾਰਾਂ ਅਠਾਰਾਂ, ਗਿਆਰਾਂ ਇੱਕੀ ਤੇ ਨਰਮਾ, ਕਪਾਹ, ਕਣਕ, ਇਹਨਾਂ ਦੇ ਕੀ ਰੇਟ ਰਹੇ ਨੇ ਆਪਾਂ ਵੱਖ-ਵੱਖ ਮੰਡੀਆਂ 'ਚ, ਤੇ ਜਿਹੜੇ ਤਾਜ਼ੇ ਰੇਟ ਨੇ ਅੱਜ ਦੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ ਛੇ ਅਗਸਤ ਦੇ। ਤੇ ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ। ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਡਬਰਾ ਮੰਡੀ, ਜਿਹੜੀ ਮੱਧ ਪ੍ਰਦੇਸ਼ 'ਚ, ਜਿੱਥੇ ਪੰਦਰਾਂ ਜ਼ੀਰੋ ਨੌਂ ਵਿਕੀ ਹੈ ਜੀ ਅਠਾਈ ਸੌ ਪੰਜਾਹ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਗਰਾਊਂਡਾ ਮੰਡੀ। ਗਰਾਊਂਡਾ ਮੰਡੀ 'ਚ ਪੰਦਰਾਂ ਜ਼ੀਰੋ ਨੌਂ ਲੱਗਿਆ ਜੀ ਉਨੱਤੀ ਸੌ ਇਕਵੰਜਾ ਰੁਪਏ। ਅੱਗੇ ਸਿਰਸਾ ਮੰਡੀ 'ਚ ਆਪਾਂ ਗੱਲ ਕਰੀਏ, ਜਿੱਥੇ ਨਰਮਾ ਵਿਕਿਆ ਜੀ ਸਤੱਤਰ ਸਤੱਤਰ ਸੌ ਤੋਂ ਲੈ ਕੇ ਉਨਾਸੀ ਸੌ ਪੱਚੀ ਰੁਪਏ। ਕਪਾਹ ਵਿਕੀ ਹੈ ਜੀ ਉਣਹੱਤਰ ਸੌ ਤੋਂ ਲੈ ਕੇ ਉਣਹੱਤਰ ਸੌ ਪੰਜਾਹ ਰੁਪਏ। ਕਣਕ ਦਾ ਜਿਹੜਾ ਰੇਟ ਰਿਹਾ ਪੱਚੀ ਸੌ ਤੋਂ ਲੈ ਕੇ ਛੱਬੀ ਸੌ ਰੁਪਏ। ਜੌਂ ਵਿਕਿਆ ਜੀ ਅਠਾਈ ਅਠਾਰਾਂ ਸੌ ਤੋਂ ਲੈ ਕੇ ਇੱਕੀ ਸੌ ਪੰਜਾਹ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਬੂੰਦੀ ਮੰਡੀ, ਜਿਹੜੀ ਰਾਜਸਥਾਨ ਦੀ, ਜਿੱਥੇ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਪੈਂਤੀ ਸੌ ਪੰਜਾਹ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਉਨੱਤੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ। ਅਤੇ ਅੱਗੇ ਦਿੱਲੀ 'ਚ ਗੱਲ ਕਰੀਏ ਜੀ, ਦਿੱਲੀ 'ਚ ਜਿਹੜੀ ਕਣਕ ਦਾ ਰੇਟ ਰਿਹਾ ਅਠਾਈ ਸੌ ਸੱਠ ਰੁਪਏ ਅਤੇ ਗਿਆਰਾਂ ਇੱਕੀ ਵਿਕੀ ਹੈ ਜੀ ਚਾਰ ਹਜ਼ਾਰ ਇਕਿਆਸੀ ਰੁਪਏ। ਪੰਦਰਾਂ ਜ਼ੀਰੋ ਨੌਂ ਵਿਕੀ ਹੈ ਜੀ ਅਠਾਈ ਸੌ ਰੁਪਏ। ਕਰਨਾਲ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌਂ ਵਿਕੀ ਹੈ ਜੀ ਛੱਬੀ ਸੌ ਤੋਂ ਲੈ ਕੇ ਇਕੱਤੀ ਸੌ ਰੁਪਏ। ਅਤੇ ਅੱਗੇ ਗੰਗੋਹ ਮੰਡੀ ਦੀ ਗੱਲ ਕਰੀਏ ਤਾਂ ਪੰਦਰਾਂ ਜ਼ੀਰੋ ਨੌਂ ਟੋਪ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਰੁਪਏ। ਅਤੇ ਜਿਹੜੇ ਬਾਕੀ ਐਵਰੇਜ ਰੇਟ ਰਿਹਾ ਜੀ ਜਿਹੜਾ ਪੰਦਰਾਂ ਜ਼ੀਰੋ ਨੌਂ ਦਾ, ਉਹ ਰੇਟ ਰਿਹਾ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਇਕੱਤੀ ਰੁਪਏ। ਜਿਹੜੀ ਟੋਪ ਦਾ ਰੇਟ ਜਿਹੜੀ ਇੱਕ ਢੇਰੀ ਵਿਕੀ ਹੈ ਤਿੰਨ ਹਜ਼ਾਰ ਰੁਪਏ। ਅਤੇ ਅੱਗੇ ਸਰ੍ਹੋਂ ਦੀ ਗੱਲ ਕਰੀਏ ਤਾਂ ਭਰਤਪੁਰ ਜੀ ਮੰਡੀ 'ਚ ਜਿਹੜੀ ਸਰ੍ਹੋਂ ਦਾ ਰੇਟ ਰਿਹਾ ਜੀ ਸੱਤ ਹਜ਼ਾਰ ਪੱਚੀ ਰੁਪਏ। ਇਹ ਸਨ ਜਿਹੜੇ ਮੰਡੀਆਂ ਦੇ ਰੇਟ ਅੱਜ ਦੇ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਅਤੇ ਕੱਲ੍ਹ ਨੂੰ ਆਪਾਂ ਦੁਬਾਰਾ ਨਵੀਂ ਅਪਡੇਟ ਲੈ ਕੇ ਕੀ ਰੇਟ ਰਹਿੰਦੇ ਨੇ ਸ਼ਾਮ ਤੱਕ ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਅਤੇ ਵੱਖ-ਵੱਖ ਮੰਡੀਆਂ ਜਿਹੜੀ ਪੰਦਰਾਂ ਜ਼ੀਰੋ ਨੌਂ ਜਿਹੜੀ ਬਾਹਰਲੀ ਸਟੇਟਾਂ 'ਚ ਆ ਰਹੀ ਹੈ, ਆਪਾਂ ਤੁਹਾਡੇ ਲਈ ਡੇਲੀ ਦੇ ਡੇਲੀ ਜਿਹੜਾ ਰੇਟ ਆਪਾਂ ਡੇਲੀ ਦੀ ਅਪਡੇਟ ਤਾਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੁੰਦੇ ਰਹਾਂਗੇ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ 'ਤੇ ਬਣੇ ਰਹਿਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਪਹੁੰਚਦੀ ਰਹੇ। ਅਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੀਂ ਅਪਡੇਟ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।